ਹੋ ਪਰ ਕੋਈ ਸਮਰਾਲਾ ਦੇ ਨੇੜਲੇ ਪਿੰਡ ਬਗਲੀ ਕਲਾਂ ਵਿਖੇ ਇੱਕ ਨੌਜਵਾਨ ਨੇ ਆਪਣੀ ਘਰਵਾਲੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਇਸ ਨੌਜਵਾਨ ਦਾ 3 ਮਹੀਨੇ ਪਹਿਲਾਂ ਵਿਆਹ ਹੋਇਆ ਸੀ ਮਰਨ ਤੋਂ ਪਹਿਲਾਂ ਨੌਜਵਾਨ ਨੇ ਆਪਣੇ ਸੁਸਾਇਡ ਡੋਡ ਵਿੱਚ ਆਪਣੀ ਘਰਵਾਲੀ ਅਤੇ ਸਹੁਰਾ ਪਰਿਵਾਰ ਉੱਤੇ ਤੰਗ ਪ੍ਰੇਸ਼ਾਨ ਕਰਨ ਦੇ આરોਪ ਲਗਾਏ ਉੱਥੇ ਹੀ ਪੁਲਿਸ ਵੱਲੋਂ ਇਸ ਘਟਨਾ 'ਚ ਮਾਮਲਾ ਦਰਜ ਕਰ ਲਿਆ ਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ ਬਿੰਡ ਦਾ ਕੀ ਨਾਮ ਸੀ ਹਰਸਲਪ੍ਰੀਤ ਸਿੰਘ ਜੀ ਤੇ ਕੀ ਗੱਲ ਹੋਈ ਹੈ ਜੀ ਕੀ ਗੱਲ ਹੋਣੀ ਸੀ ਜੀ ਮੇਰੀ ਸੋਹਣ ਨੋ ਪ੍ਰੈਗਨੈਂਟ ਸੀ ਉਹ ਵੀ ਸੱਸ ਨੇ ਉਹਦੀ ਪ੍ਰਭਾਵ ਕਰਾਈ ਸਪਾਈ ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫੇਰ ਬੱਚਾ ਆਉਣ ਦਵਾਂਗੀ ਅਨੇ ਪਾਸਪੋਰਟ ਨਹੀਂ ਜੀ ਆਇਆ ਕੁਛ ਨਹੀਂ ਸਿਆਇ ਪਾਸਪੋਰਟ ਦੀ ਇਨਕੁਆਰੀ ਉਤੋਂ ਬਾਅਦ ਆਇਆ ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀਨ ਦਾ ਬਾਹਰ ਜਾਣਾ ਉਦੋਂ ਦੂਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀ ਪਾਸਪੋਰਟ ਦੀ ਇਨਕੁਆਰੀ ਕਰਾਉਣ ਆਇਆ ਉਤੋਂ ਥੋੜੀ ਚੰਗਾ ਪੱਲਾ ਮੁੰਡਾ ਛੱਡ ਕੇ ਆਇਆ ਉਦੋਂ ਨੇ ਬਹੁਤ ਸ਼ਾਮ ਨੂੰ ਟਾਈਮ ਨਹੀਂ ਰਹੀ ਬਹੁਤ ਆਇਆ ਨੇੜੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਗਏ ਰਾਤ ਨੂੰ ਵਾਪਸ ਆ ਗਿਆ ਨੇੜੀ ਦੇ ਵਿੱਚ ਮੈਨੂੰ ਡਬਾਉ ਡਰ ਸੀ ਕਿਤੇ ਬੱਚਾ ਮੇਰੇ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਾਖਤ ਦੇ ਨਾਂਡੇ ਗਿਵੇ ਕਿਤੇ ਹੋਰ ਨਾ ਗਾ ਲਏ ਆਈ ਨਹੀਂ ਪਤਾ ਇਹਨਾਂ ਨੇ ਨ ਰਾਤ ਨੂੰ ਬਰਿਡ ਨੂੰ ਬਹੁਤ ਤਾਰਚਰ ਕੀਤਾ ਆਪ ਨੂੰ ਮੈਂ ਤਲਾਕ ਲੈਣਾ ਮੈਂ ਤਲਾਕ ਲੈਣਾ ਮੈਂ ਨਹੀਂ ਮੈਂ ਤਾਂ ਕੈਨੇਡਾ ਜਾਣਾ ਮੈਂ ਤਾਂ ਬੱਸ ਮੇਰਾ ਤਾਂ ਘਰ ਪੜਦਾ ਏ ਇੱਕ ਕੁੜੀ ਕਿਸੇ ਰਿਲੇਸ਼ਨਸ਼ਿਪ ਦੀ ਹਾਂਜੀ ਉਹ ਹੈਗੀ ਸੀ ਦਾਊ ਮਾ ਤੇਰਾ ਸਾਮਨ ਸਾਮਨ ਕੋਈ ਮੁੰਡਾ ਸੀ ਉਹਦੇ ਰਿਲੇਸ਼ਨਸ਼ਿਪ ਸੀ ਹਾਂਜੀ ਉਹਦਾ ਵੀ ਨਾਮ ਸੀ ਉਸਾਈਡ ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ ਬਾਕੀ ਮੈਨੂੰ ਇੰਨਾ ਪਾਉਂਦਾ ਨਹੀਂ ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਇਕੱਲਾ ਇਕੱਲਾ ਆਪਣਾ ਪਾਇਆ ਮੇਰੇ ਨਾਲ ਕੁਝ ਹੋ ਰਿਹਾ ਮੇਰੇ ਨਾਲ ਕੀ ਹੋਇਆ ਵੰਗਾਉ ਨੇ ਵੀ ਉਹਨਾਂ ਦੇ ਕਾਰਵਾਈ ਹੋਵੇ ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ ਖਵੜਾ ਕਿਹੜੇ ਹਾਲਾਤੀ ਮਾਰਿਆ ਉਹਨੇ ਮਰਨੇ ਚਾਹੀਦੇ ਨੇ ਹਾਂਜੀ ਕੀ ਨਾਮ ਆ ਛੋਟਾ ਕਿਹੜਾ ਪਿੰਡ ਜਗਰੂਪ ਸਿੰਘ ਆ ਜੀ ਬਗਲੀ ਕਲਾ ਪਿੰਡ ਆ ਹਾਂਜੀ ਥਾਣੇ ਪਹੁੰਚ ਕੇ ਕੀ ਜੀ ਮਾਮਲਾ ਹਾਂਜੀ ਸਾਡਾ ਪਰ ਆਇਆ ਛੋਟਾ ਉਹ ਫਰੀਦ ਉਹਨੇ ਸਹੁਰਿਆਂ ਤੋਂ ਤੰਗ ਹੋ ਕੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ ਉਹਨੇ ਸੁਸਾਇਡ ਕਰ ਲਿਆ ਉਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ ਉਹਦੇ ਲਈ ਸਾਰਾ ਪਿੰਡ ਉਹਨੇ ਇਕੱਠਾ ਹੋ ਕੇ ਆਇਆ ਤੇ ਕੀ ਕਾਰਨ ਕੀ ਬਣਿਆ ਜਿਹੜਾ ਸੁਸਾਇਡ ਦਾ ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ 93 ਮਿੰਨੇ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਬਾਹਰ ਜਾ ਉਹਦੇ ਲਈ ਵੀ ਤਿਆਰ ਸੀ ਸਾਰਾ ਪ੍ਰੋਸੈਸ ਹੋ ਰਿਹਾ ਸੀ ਪਰ ਪਤਾ ਨਹੀਂ ਕੀ ਗੱਲ ਆ ਜਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ ਵਾਕਈ ਸੀ ਸਾਰੀ ਡਿਟੇਲ ਦੇ ਦਿੱਤੀ ਐ ਠੀਕ ਹਨ ਅਸ ਐਚਓ ਸਾਹਿਬ ਨੂੰ ਸਭ ਕੁਝ ਦੇ ਦਿੱਤਾ ਸੁਸਾਇਡ ਨੋਟ ਚ ਕੀ ਲਿਖਿਆ ਹੈ ਆਇਡ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰ ਵਾਲੀ ਮੇਰਾ ਸਹੁਰਾ ਮੇਰੀ ਸੱਸ ਮੇਰਾ ਸਾਲਾ ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ ਤੇ ਘਰ ਵਾਲੀ ਉੱਥੇ ਉੱਥੇ ਲੈ ਕੇ ਉਹਦੀ ਤੇ ਉਹ ਲੜਕੀ ਨੂੰ ਵੀ ਉੱਥੇ ਹੀ ਰੱਖੀ ਬੈਠੇ ਨੇ ਪਰਿਵਾਰ ਵੀ ਗਿਆ ਉਹਨਾਂ ਨੇ ਭੇਜੀ ਨਹੀਂ ਕਿੰਨੀ ਦੇਰ ਹੋਈ ਸੀ ਵਿਆਹ ਨੂੰ ਤਕਰੀਬਨ 3 ਕਿ ਮਹੀਨੇ ਹੋਏ ਜੀ 44 ਉਮਰ ਦੀ ਸੀ ਮੁੰਡੇ 22 ਸਾਲ ਦੀ ਉਮਰ ਹੈ ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਕਰ ਲਿਆ ਜੀ ਹਾਂ ਜੀ ਹਾਂ ਜੀ ਉਹਨੇ ਸੁਸਾਈਡ ਨੋਟ ਦੇ ਦਿੱਤਾ ਹੈ ਪੁਲਿਸ ਨੂੰ ਜੀ ਇਹਦੇ ਵਿੱਚ ਉਹ ਜਵਾਰਸ਼ਨ ਦਾ ਤੇ ਸੁਸਾਈਡ ਹਾਂ ਜੀ ਹਾਂ ਜੀ ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਸੁਸਾਈਡ ਨੋਟ ਹੈ ਹਾਂ ਤੇ ਉਹਦੇ ਫੌਰ ਤੇ ਕੇ ਗਿਆ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਏ ਜਿਹਦੇ ਕਰਕੇ ਉਹ ਵਾਸ਼ ਹੋ ਗਿਆ ਇਹ ਕਦੋਂ ਦੀ ਸੁਸਾਈਡ ਕੀਤੀ ਇਹ ਸੌ ਪਰਸੋਂ ਜੀ ਪਰਸੋਂ ਹਣ ਤੁਸੀਂ ਥਾਣੇ ਪਹੁੰਚ ਕੇ ਕੀ ਹੈ ਜੀ ਜਿਹੜਾ ਜੈਨਾਮ ਦਾ ਜਿਹੜਾ ਫੰਕਸ਼ਨ ਸੀ ਐਸਐਚਓ ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਮਾਮਲਾ ਦਰਜ ਹੋ ਗਿਆ ਜੀ ਹਾਂ ਜੀ ਮਾਮਲਾ ਦਰਜ ਹੋ ਗਿਆ ਕੀ ਦੇ ਕੀ ਮਾਮਲਾ ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਆ ਮਾਂ ਦੇ ਆ ਲੜਕੀ ਦੇ ਭਰਾ ਤੇ ਆ ਗ੍ਰਿਫਤਾਰੀ ਕਿੰਨੇ ਵੀ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਜੇ ਤੱਕ ਅੱਛਾ ਇਹ ਮਾਮਲਾ ਪੁਰਾਣਾ ਜੀ ਕੀ ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੌਸਨਪ੍ਰੀਤ ਸਿੰਘ 27 ਸਾਲ ਦੀ ਉਮਰ ਦੀ ਮੁੰਡੇ ਦੀ ਉਨੇ ਸੁਸਾਈਡ ਕਰ ਲਿਆ ਸੀਗਾ ਉਹਨੂੰ ਉਹਦਾ ਸੌਰਾ ਪਰਵਾਰਤਨ ਕਰਦਾ ਸੀ ਤੇ ਉਹਦਾ ਸੁਸਾਈਡ ਨੋਟ ਲਿਖ ਕਰਕੇ ਉਹਨੂੰ ਦਵਾ ਦਵਾ ਦੱਸਿਆ ਦੋਸ਼ੀਆਂ ਨੂੰ ਪੜਨ ਲਈ ਜਿਹੜੇ ਕਿਪਾ ਭੇਗੀਆਂ ਹੋਈਆਂ ਨੇ ਸ਼ੱਕ ਦੇ ਮਾਰੀ ਕੀਤੀ ਆ ਰਹੀਆਂ ਕਿੰਨੇ ਵਿਅਕਤੀਆਂ ਦੇ ਮਾਮਲੇ ਚੁੱਤੇ ਗਏ ਚਾਰ ਸਰ ਕੌਣ ਕੌਣ ਇਨਵੋਲ ਹੋਇਆ ਸੀ ਸੱਤ ਸੌਰਾ ਉਡੀਕਰਾਲੀ ਉਹਦਾ ਸਾਲਾ ਤੇ ਇੱਕ ਬੰਦਾ ਜਿਹਦੇ ਨਾਲ ਉਹਦੇ ਬਲਕੀ ਦੀ ਸੁਮੰਤ ਤਦ ਕਿੰਨੀ ਦਿਨ ਹੋਇਆ ਸੀ ਤੇ ਹਨ ਇਹ 3 4 24 ਨੂੰ ਗਿਆ ਹੋਇਆ ਸੀ ਅਰੇ ਮੁੱਢਲੀ ਗੱਲ ਇਹ ਕਿ ਸਮਝ ਆ ਵੀ ਇਹ ਰੋਸ਼ਨ ਨਾ ਕਿ ਪ੍ਰੈਸ਼ਰ ਦੇ ਰਹੇ ਹਾਂ ਹਾਂ ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਦੋਂ ਉਹਦਾ ਅਗਲੀ ਕਾਰਵਾਈ ਕਰ ਪੀ ਜੀ ਸਾਡੇ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ ਮੇਰਾ ਹਾਲ ਛਾਪੇ ਮਾਰੀ ਜਾ ਰਹੀ ਹੈ ਜੀ